ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡਡਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਇਲਾਕੇ ਵਾਸਤੇ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ ਡਡਵਾ ਰੋਡ ਨੇੜੇ ਅਮਰ ਕਲੀਨਿਕ ਧਾਰੀਵਾਲ ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ ਖੁੱਲ ਗਿਆ ਹੈ, ਜਿੱਥੇ ਲੇਡੀਜ਼ ਅਣਸੀਤੇ ਸੂਟ, ਰੈਡੀਮੇਡ ਸੂਟ, ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਖਰੀਦਣ ਵਾਸਤੇ ਹਮੇਸ਼ਾ ਯਾਦ ਰੱਖੋ ਸ਼੍ਰੀ ਰਾਧੇ ਕਲਾਥ ਹਾਊਸ, ਅਮਰ ਕਲੀਨਿਕ, ਡਡਵਾ ਰੋਡ, ਧਾਰੀਵਾਲ। ਇੱਥੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਵੀ ਕੀਤੀ ਜਾਂਦੀ ਹੈ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਸਤਿ ਸ਼੍ਰੀ ਅਕਾਲ ਜੀ, ਚੈਨਲ Tv news india ਦੋ ਸੌ ਪੈਂਹਠ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਧਾਰੀਵਾਲ ਡਡਵਾ ਰੋਡ ਤੇ ਸ਼੍ਰੀ ਰਾਧੇ ਕਲਾਥ ਹਾਊਸ ਐਂਡ ਬੁਟੀਕ ਤੇ। ਉੱਥੇ ਤੁਹਾਡੇ ਵਾਸਤੇ ਸਭ ਤੋਂ ਸਸਤੇ ਸੂਟ, ਰੈਡੀਮੇਡ ਬੱਚਿਆਂ ਦੇ ਕੱਪੜੇ ਆਏ ਨੇ। ਅੰਦਰ ਚੱਲ ਕੇ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਡਮ ਜੀ। ਮੈਮ, ਤੁਸੀਂ ਆਪਣੇ ਗਾਹਕਾਂ ਵਾਸਤੇ ਕੀ ਕੀ ਨਵਾਂ ਲੈ ਕੇ ਆਏ ਹੋ ਅੱਜ?
ਸਾਡੇ ਕੋਲ ਸਾਰੀ ਵੈਰਾਈਟੀ ਹੈ ਸੂਟਾਂ ਦੀ, ਤਿੰਨ ਸੌ ਤੋਂ ਸਟਾਰਟ ਹੈ ਸਾਡੇ ਸੂਟ।
ਹਾਂਜੀ, ਦਿਖਾਓਗੇ?
ਹਾਂਜੀ,
ਹਾਂਜੀ,
ਇਹ ਸੂਟ ਚਾਰ ਸੌ ਦਾ ਜੀ।
ਹੋਰ ਦਿਖਾਈ।
ਇਹ ਵੀ ਇਸੇ ਰੇਂਜ ਦਾ ਜੀ।
ਇਹ ਜਿਹੜੇ ਸੂਟ ਬਾਜ਼ਾਰ ਤੇ ਮਹਿੰਗੇ ਮਿਲਦੇ ਹੋਣਗੇ ਹਨਾ?
ਹਾਂਜੀ, ਸਾਡਾ ਰੇਟ ਬਾਜ਼ਾਰ ਨਾਲੋਂ ਘੱਟ ਹੀ ਹੋਏਗਾ।
ਇਹ ਵੀ ਦਿਖਾਓ ਖੋਲ ਕੇ। ਇਹ ਕਿਸ ਰੇਂਜ ਦਾ ਸੂਟ ਜੀ?
ਇਹ ਪੰਦਰਾਂ ਸੌ ਦਾ ਜੀ।
ਇਹ ਪਾਰਟੀ ਵੇਅਰ ਸੂਟ ਹੈ ਨਾ?
ਹਾਂਜੀ, ਇਹ ਪਾਰਟੀ।
ਇਹ ਬਾਜ਼ਾਰ ਜਿਹੜਾ ਦੋ ਹਜ਼ਾਰ ਤੋਂ ਘੱਟ ਨਹੀਂ ਮਿਲਦਾ ਹੈਗਾ, ਪੱਚੀ ਸੌ ਤੋਂ।
ਹਾਂਜੀ,
ਹੋਰ ਕੀ ਕੋਈ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸੂਟ ਆ ਤੁਹਾਡੇ ਕੋਲ, ਉਹ ਵੀ ਦਿਖਾ ਦਿਓ।
ਸਾਡੇ ਕੋਲ ਰੈਡੀਮੇਡ ਸੂਟ ਵੀ ਹੈ। ਇਹ ਬੁਟੀਕ ਵਾਲਾ ਸੂਟ ਜੀ।
ਖੋਲ ਖੋਲ ਕੇ ਦਿਖਾਓ।
ਹਾਂਜੀ।
ਹੋਰ ਹੋਰ ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ?
ਹਾਂਜੀ, ਹੋਰ ਸਾਡੇ ਕੋਲ ਰੈਡੀਮੇਡ ਸੂਟ ਵੀ ਹੈਗੇ ਨੇ।
ਅੱਛਾ, ਰੈਡੀਮੇਡ ਸੂਟ ਵੀ ਹੈਗੇ ਆ।
ਹਾਂਜੀ,
ਇਹ ਕਿੱਥੋਂ ਸ਼ੁਰੂ ਹੋ ਜਾਂਦੇ ਰੈਡੀਮੇਡ ਸੂਟ ਤੁਹਾਡੇ ਕੋਲ?
ਇਹ ਵੀ ਸਾਡੇ ਕੋਲ ਚਾਰ ਸੌ, ਪੰਜ ਸੌ ਤੋਂ ਸਟਾਰਟ ਹੈ।
ਅੱਛਾ, ਚਾਰ ਸੌ ਤੋਂ ਮੁੜ ਕੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ,
ਇਹਦੇ ਚ ਵੈਰਾਈਟੀ ਦਿਖਾਓ ਕਿਹੜੀ ਕਿਹੜੀ ਹੋਰ ਆਪਣੇ ਕੋਲ।
ਸਾਡੇ ਕੋਲ ਇਹ ਪਾਰਟੀ ਵੇਅਰ ਸੂਟ ਵੀ ਹੈਗੇ ਨੇ।
ਇਹ ਫਿਰ ਸਿਲਾਈ ਵੀ ਕਰਦੇ ਹੋ ਨਾਲ ਤੁਸੀਂ?
ਹਾਂਜੀ, ਸਟਿਚਿੰਗ ਦਾ ਕੰਮ ਵੀ ਹੈਗਾ।
ਹੋਰ ਸੂਟਾਂ ਤੋਂ ਇਲਾਵਾ ਹੋਰ ਕੀ ਕੀ ਆਪਣੇ ਕੋਲ ਇੱਥੇ ਆਪਣੇ ਕੋਲ?
ਬੱਚਿਆਂ ਦੇ ਸੂਟ ਵੀ ਹੈ, ਟੌਪ ਵਗੈਰਾ ਤਿੰਨ ਸੌ ਤੋਂ ਸਟਾਰਟ ਹੈ।
ਠੀਕ ਹੈ।
ਹਾਂਜੀ
ਤੇ ਜਿਹੜੇ ਬੱਚਿਆਂ ਦੇ ਹੈਗੇ ਆ ਕੱਪੜੇ ਜਿਹੜੇ ਤੁਹਾਡੇ ਕੋਲ ਰੈਡੀਮੇਡ ਆ, ਕਿੰਨੀ ਏਜ ਤੋਂ ਸ਼ੁਰੂ ਹੋ ਜਾਂਦੇ ਆ?
ਹਾਂਜੀ, ਉਹ ਸਾਡੇ ਕੋਲ ਮਤਲਬ ਨਿਊ ਬੋਰਨ ਬੇਬੀ ਤੋਂ ਲੈ ਕੇ ਬਾਰਾਂ ਸਾਲ ਤੱਕ।
ਅੱਛਾ, ਬਾਰਾਂ ਸਾਲ ਤੱਕ ਮਤਲਬ ਕਿ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜਾਏਗੀ।
ਹਾਂਜੀ ਹਾਂਜੀ,
ਦਿਖਾਓਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਹੋਈ, ਉਹਦੀ ਵੀ ਵੈਰਾਈਟੀ ਦਿਖਾਓ। ਇਹ ਕੀ ਕਿਸ ਰੇਂਜ ਦਾ ਜੀ?
ਇਹ ਪੰਜ ਸੌ ਦਾ।
ਕਿਉਂਕਿ ਗਰਮੀਆਂ ਵਾਲੇ ਹੁਣ ਭਾਵੇਂ ਸਰਦੀਆਂ ਵਾਲੇ, ਸਰ ਪੂਰੀ ਵੈਰਾਈਟੀ ਮਿਲ ਜਾਏਗੀ ਆਪਣੇ ਕੋਲ।
ਹਾਂਜੀ, ਸਰਦੀਆਂ ਦੀ ਵੀ ਹੈਗੀ ਸਾਡੇ ਕੋਲ।
ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਕਿ ਆਪਣੀ ਕਿੱਥੇ ਆ ਦੁਕਾਨ ਆਪਣੀ।
ਇਹ ਸਾਡਾ ਨੀਅਰ ਅਮਰ ਅਮਰਜੀਤ ਕਲੀਨਿਕ ਹੈ, ਉਹਦੇ ਆਪੋਜ਼ਿਟ ਸਾਈਡ ਤੇ ਆ, ਨਾਲ ਹੀ ਉਹਦੇ ਗਲੀ ਦੇ ਵਿੱਚ।
ਅੱਛਾ, ਜਿਹੜੇ ਰੈਡੀਮੇਡ ਕੁਰਤੇ ਤੁਸੀਂ ਬੱਚੇ ਉਹ ਕਹਿ ਰਹੇ, ਲੇਡੀਜ਼ ਕੁਰਤੇ ਵੀ ਹੈਗੇ ਆਪਣੇ ਕੋਲ, ਉਹ ਵੀ ਦਿਖਾਓਗੇ ਕਿਹੜੇ ਆਪਣੇ ਕੋਲ?
ਹਾਂਜੀ ਹਾਂਜੀ।
ਹਾਂਜੀ।
ਇਹ ਲੱਗੇ ਇੱਧਰ ਨਾ।
ਹਾਂ, ਇਹ ਕੱਢ ਕੇ ਦਿਖਾਓਗੇ ਇਹ ਵੀ?
ਇਹ ਤੁਸੀਂ ਵਧੀਆ ਵਾਲੇ ਨਹੀਂ ਹੈ ਨਾ।
ਦੋ ਤਿੰਨ ਫੜ ਲਿਓ। ਅੱਛਾ, ਇਹ ਰੈਡੀਮੇਡ ਆ ਤੇ ਅਨਸੀਤੇ, ਮਤਲਬ ਕਿ ਸਿਲਾਈ ਪੂਰੀ ਫਿਟਿੰਗ ਕਰਕੇ ਦੋਗੇ?
ਹਾਂਜੀ। ਇਹ ਦਿਖਾ ਦਾਂਗੀ।
ਠੀਕ।
ਸਾਡੀ ਸ਼ੌਪ ਹੈ ਸ਼੍ਰੀ ਰਾਧੇ ਕਲੋਥ ਹਾਊਸ, ਅਮਰਜੀਤ ਕਲੀਨਿਕ ਦੇ ਨਾਲ ਹੈ, ਬਿਲਕੁਲ ਨਾਲ ਹੈ ਜੀ। ਇੱਥੇ ਸਾਡੇ ਕੋਲ ਅਣਸੀਤੇ, ਸੀਤੇ ਲੇਡੀਜ਼ ਦੇ ਸੂਟ ਤੇ ਬੱਚਿਆਂ ਦੇ ਸੂਟ ਸਭ ਕੁਝ ਮਿਲਦਾ ਤੇ ਸਾਡਾ ਬੁਟੀਕ ਵੀ ਹੈ। ਅਸੀਂ ਇੱਥੇ ਬਾਜ਼ਾਰ ਨਾਲੋਂ ਸਸਤੇ ਰੇਟਾਂ 'ਤੇ ਅਸੀਂ ਸੂਟ ਵੀ ਸਟਿਚ ਕਰਦੇ ਹਾਂ। ਸਾਡੀ ਉਹ ਟੂ ਹੰਡਰਡ ਤੋਂ ਲੈ ਕੇ ਅਬਵ ਜਿੰਨਾ ਵੀ ਵਰਾਇਟੀ ਦੇ ਹਿਸਾਬ ਨਾਲ।
ਤੇ ਜਿਹੜੀ ਬੱਚਿਆਂ ਦੀ ਏਜ ਆ, ਕਿੰਨੀ ਏਜ ਤੋਂ ਲੈ ਕੇ ਤੇ ਕਿੱਥੋਂ ਤੱਕ ਮਿਲਦੀ ਹੈ?
ਨਿਊ ਬੋਰਨ ਬੇਬੀ ਤੋਂ ਲੈ ਕੇ ਬਾਰਾਂ ਸਾਲ ਤੱਕ।
ਹੋਰ ਇੱਥੇ ਬੁਟੀਕ ਦਾ ਕੰਮ ਸਿਲਾਈ ਵੀ ਕੀਤੀ ਜਾਂਦੀ ਨਾਲ?
ਹਾਂਜੀ।
ਹੋਰ ਕੀ ਕੀ ਹੈ ਤੁਹਾਡੇ ਕੋਲ ਇੱਥੇ ਇਸ ਤੋਂ ਇਲਾਵਾ?
ਸਾਡੇ ਕੋਲ ਅਣਸੀਤੇ ਸੂਟ ਹੈ, ਕੁੜਤਾ ਕੁੜਤੀ ਹੈ, ਟੌਪ ਹੈ, ਜੀਨ ਹੈ, ਅਹ ਸ਼ਰਾਰੇ, ਅਹ ਜਿਹੜੇ ਵੀ ਪਾਰਟੀ ਵੇਅਰ ਸੂਟ ਹੁੰਦੇ ਨੇ ਉਹ ਸਾਰੇ।
ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਫਿਰ, ਕਿਹੜੀ ਜਗ੍ਹਾ ਜੀ?
ਸਾਡੀ ਲੋਕੇਸ਼ਨ ਹੈ ਅਮਰ ਕਲੀਨਿਕ ਦੇ ਬਿਲਕੁਲ ਹੀ ਨਾਲ, ਡਡਵਾ ਰੋਡ, ਧਾਰੀਵਾਲ।